ਗੁੜ ਜਿਹੜਾ ਬਣਦਾ ਹੈ, ਆਪਣਾ ਨਹੀਂ ਬਣਦਾ ਜੀ, ਇਹ ਗੁਰਦੁਆਰੇ ਸਾਹਿਬ ਬਣਦਾ ਹੈ। ਇਹ ਜੀ ਪਿੰਡਾਂ ਦੇ ਵਿੱਚ ਜਿੱਦਾਂ ਦੇ ਕੰਮ ਕਾਜ ਸਭ ਤੁਹਾਡੇ ਨਾਲ ਸ਼ੇਅਰ ਕਰੀਦੇ। ਜੀ, ਸਤਿ ਸ੍ਰੀ ਅਕਾਲ ਜੀ, Maaza life channel 'ਚ ਸਵਾਗਤ ਤੁਹਾਡਾ। ਸਵੇਰ ਦਾ ਟਾਈਮ ਹੈ, ਇੱਧਰ ਬੱਚੇ ਖੇਡਣ ਦੇ। ਅੱਜ ਆਪਾਂ ਵੇਲਣਾ ਚਾਲੂ ਕੀਤਾ ਹੈ ਗੁੜ ਬਣਾਉਣ ਦਾ। ਇੱਧਰ ਰੋਹ ਕੱਢਣ ਦੇ। ਹੁਣ ਸਟਾਰਟ ਹੋ ਗਿਆ ਵੇਲਣਾ, 1.5-2 ਮਹੀਨੇ ਇੱਦਾਂ ਚੱਲੂਗਾ, ਗੁੜ ਬਣਿਆ ਕਰੂ ਆਪਣਾ। ਕਈ ਵੀਡੀਓ 'ਚ ਤੁਹਾਨੂੰ ਆਪਾਂ ਦਿਖਾਇਆ ਸੀ ਕਮਾਦ ਵੀ। ਇੱਧਰ ਬੋਲੀ ਜਾਂਦੇ ਕਿ ਤੂੰ ਵੀਡੀਓ ਬਣਾਉਂਦੇ ਆ। ਇੱਧਰ ਜੀ ਰੋਹ ਪਾ ਦਿੱਤੀ ਕੜਾਹੀ 'ਚ, ਤੇ ਹੁਣ ਇਸ ਤਰ੍ਹਾਂ ਹੀ ਅੱਗ ਡਾਹੀ ਜਾਣੀ ਹੈ ਤੇ ਗੁੜ ਬਣ ਜਾਣਾ। ਇੱਧਰ ਆਲੇ ਦੁਆਲੇ ਸਬਜ਼ੀਆਂ ਜਿਹੜੀਆਂ ਲਾਈਆਂ ਲਾਗੇ ਉਹ। ਇਹ ਬਿਲਕੁਲ ਘਰਾਂ ਦੇ ਪਿੱਛੇ ਹੀ ਆਪਣਾ ਚੁੰਬਾ ਬਣਾਇਆ, ਉੱਥੇ ਵੇਲਣਾ ਲਾਇਆ। ਗਰਮ ਗਰਮ ਗੁੜ ਬਹੁਤ ਵਧੀਆ ਹੁੰਦਾ ਖਾਣ ਵਾਸਤੇ ਵੀ। ਅੱਜ ਗੁਰਦੁਆਰੇ ਸਾਹਿਬ ਦਾ ਗੁੜ ਬਣਦੇ, ਇਸ ਕਰਕੇ ਜ਼ਿਆਦਾ ਨਹੀਂ ਕੋਈ ਬੱਚੇ ਗਏ। ਇਸ ਤਰ੍ਹਾਂ ਸਾਰਿਆਂ ਨੇ ਜਦੋਂ ਗੁੜ ਬਣਨਾ ਉੱਥੇ ਰਹਿੰਦੇ, ਕਿਉਂਕਿ ਉਹ ਖੰਡ ਦੇ ਵਿੱਚੋਂ ਖਾਂਦੇ।
ਇਹ ਜੀ ਆਪਣੇ ਤੁਹਾਡੇ ਨਾਲ ਸਾਂਝੇ ਕਰਦੇ ਕੰਮ ਕਾਰ ਜਿਹੜੇ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਲਾਈਕ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਓ ਜੀ। ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗਦੀ। ਅੱਗੇ ਅੱਗੇ ਤੁਹਾਡੇ ਨਾਲ ਹੋਰ ਵੀ ਵੀਡੀਓ ਵਧੀਆ ਵਧੀਆ ਬਣਾ ਕੇ ਸ਼ੇਅਰ ਕਰਿਆ ਕਰਾਂਗੇ। ਇਹ ਹੁਣ ਰੋਹ ਜਿਹੜੀ ਉਹ ਉਬਲਣ ਲੱਗ ਪਈ ਆ। ਇਹਦੇ ਉੱਪਰੋਂ ਹੁਣ ਜਿਹੜੀ ਮੈਲ ਆਈ ਹੁੰਦੀ ਉਹ ਲਾਹੁਣੀ। ਇਹ ਰੋਹ ਦੇ ਉੱਪਰ ਹੁੰਦਾ ਹੈ, ਕਾਲੀ ਕਾਲੀ ਜਿਹੀ ਬਣ ਗਈ, ਉਹ ਲਾਹੁੰਦੇ। ਜ਼ਿਆਦਾ ਹੋਵੇ ਤੇ ਫਿਰ ਉਹ ਵੱਡੀ ਪੂਣੀ ਨਾਲ ਲਾਹੁੰਦੇ, ਇਸ ਤਰ੍ਹਾਂ ਥੋੜ੍ਹੀ ਜਿਹੀ ਤੇ ਰੰਬੇ ਨਾਲ ਹੀ ਖੁਰਚ ਕੇ ਲਾਹ ਲਈ। 2 ਦਿਨ ਵੀਡੀਓ, 3 ਦਿਨ ਨਹੀਂ ਆਈ ਦੀ। ਕੁਛ ਫੋਨ 'ਚ ਪ੍ਰੋਬਲਮ ਹੈ, ਫੋਨ ਵੀਡੀਓ ਨਹੀਂ ਅਪਲੋਡ ਕਰਨ ਦੇ। ਵੀਡੀਓ ਤੇ ਕਿੰਨੇ ਦਿਨਾਂ ਦੀ ਵੀ ਬਣੀ ਆ। ਗੁੜ ਬਣਨਾ ਸਟਾਰਟ ਹੋ ਗਿਆ ਬਣਿਆ ਤੇ ਇਹਨੂੰ ਆਪਾਂ ਖੰਡ 'ਚ ਪਾ ਦਾਂਗੇ। ਫਿਰ ਇਹ ਆਪਣੀ ਮਰਜ਼ੀ ਆ, ਇਹਨੂੰ ਕੱਪੜੇ 'ਤੇ ਜਿਸ ਤਰ੍ਹਾਂ ਪੇਸੀਆਂ ਪਾ ਲਓ, ਰੂੜੀਆਂ ਪਾ ਲਓ। ਉਹ ਵੀਡੀਓ ਥੋੜ੍ਹੀ ਜਿਹੀ ਸਕਿਪ ਹੋ ਗਈ, ਨਹੀਂ ਜਿੱਥੋਂ ਰੂੜੀਆਂ ਪਾਈਆਂ ਸੀ ਉਹ ਨਹੀਂ ਆਈ। ਹੁਣ ਇਹਦੇ ਵਿੱਚ ਪਾ ਕੇ ਤੇ ਖਿਲਾਰ ਦੇਣਾ ਗੁੜ। ਜਿਹੜੇ ਤੇ ਗੁੜ ਬਣਾਉਂਦੇ, ਜਿਨ੍ਹਾਂ ਨੂੰ ਪਤਾ, ਉਹ ਸਮਝ ਗਏ ਹੋਣਗੇ ਕਿ ਇਸ ਤੋਂ ਅੱਗੇ ਕੀ ਪ੍ਰੋਸੈਸ ਜਿਹੜਾ ਕਰਨਾ। ਤੇ ਜਿਨ੍ਹਾਂ ਨਹੀਂ, ਫਿਰ ਅਸੀਂ ਅਗਲੇ ਇਸ ਤੋਂ ਬਾਅਦ ਵਿੱਚ ਬਣਾਵਾਂਗੇ, ਫਿਰ ਵੀਡੀਓ 'ਚ ਤੁਹਾਡੇ ਨਾਲ ਸ਼ੇਅਰ ਕਰਾਂਗੇ ਇਸ ਤੋਂ ਬਾਅਦ ਕੀ ਸਟੈਪ ਆ। ਹੁਣ ਇਹਨੂੰ ਇੱਦਾਂ ਹੀ ਗੋਡੀਆਂ ਦੇਈ ਜਾਣੀਆਂ ਤੇ ਆਪਣਾ ਗੁੜ ਤਿਆਰ ਹੈ।